ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੇ ਅਜਨਾਲਾ ਤੇ ਰਾਜਾ ਸਾਂਸੀ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਹੈ, ਜਿਸ ਤੋਂ ਬਾਅਦ ਪ੍ਰੈਸ ਕਾਨਫਰੰਸ ਕਰਦਿਆਂ ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਇਸ ਵੇਲੇ ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ ਹੈ। ਜਾਖੜ ਦੇ ਮੁਤਾਬਕ 100 ਪਿੰਡ ਹੜ੍ਹ ਦੀ ਚਪੇਟ ਦੇ ਵਿੱਚ ਨੇ, ਲੋਕਾਂ ਦੇ ਘਰ ਪਾਣੀ 'ਚ ਡੁੱਬੇ ਹੋਏ ਨੇ। ਸਭ ਤੋਂ ਵੱਡੀ ਗੱਲ ਹੈ ਕਿ ਖਾਣ ਪੀਣ ਦਾ ਸਮਾਨ ਵੀ ਨਹੀਂ ਹੈ, ਇੱਥੋਂ ਤੱਕ ਕਿ ਸਾਫ਼ ਪਾਣੀ ਤੱਕ ਉਪਲਬਧ ਨਹੀਂ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹ ਇਸ ਸਮੇਂ ਕਿਸੇ ਕਿਸਮ ਦੀ ਨੁਕਤਾਚੀਨੀ ਜਾਂ ਰਾਜਨੀਤੀ ਕਰਨ ਨਹੀਂ ਆਏ, ਬਲਕਿ ਲੋਕਾਂ ਦੇ ਦਰਦ ਨੂੰ ਸਾਂਝਾ ਕਰਨ ਤੇ ਉਹਨਾਂ ਦੀ ਆਵਾਜ਼ ਸਰਕਾਰ ਤੱਕ ਪਹੁੰਚਾਉਣ ਆਏ ਨੇ। ਉਹਨਾਂ ਸਪਸ਼ਟ ਕੀਤਾ ਹੈ ਕਿ ਡਿਜ਼ਾਸਟਰ ਟੂਰਿਜ਼ਮ ਨਹੀਂ ਹੈ, ਸਗੋਂ ਲੋਕਾਂ ਦੇ ਦੁੱਖ ਦਰਦ ਦੇ ਵਿੱਚ ਭਾਗੀਦਾਰ ਬਣਨ ਦੀ ਕੋਸ਼ਿਸ਼ ਹੈ। ਉਹਨਾਂ ਦਾ ਇਹ ਕਹਿਣਾ ਹੈ ਕਿ ਕੇਂਦਰ ਸਰਕਾਰ ਦੇ ਵੱਲੋਂ ਪੰਜਾਬ ਦੇ ਲਈ 611 ਕਰੋੜ ਦੇ ਡਿਜ਼ਾਸਟਰ ਫੰਡ ਦੇ ਵਿੱਚੋਂ 229 ਕਰੋੜ ਰੁਪਏ ਪਹਿਲਾਂ ਹੀ ਰਿਲੀਜ਼ ਕੀਤੇ ਜਾ ਚੁੱਕੇ ਨੇ, ਪਰ ਹੁਣ ਤੱਕ ਲੋਕਾਂ ਤੱਕ ਮਦਦ ਨਹੀਂ ਪਹੁੰਚੀ ਹੈ। ਤੇ ਉਹਨਾਂ ਦਾ ਕਹਿਣਾ ਹੈ ਕਿ ਉਹ ਕੇਂਦਰ ਸਰਕਾਰ ਨੂੰ ਸਿੱਧਾ ਰਿਪੋਰਟ ਭੇਜਣਗੇ ਤੇ ਮਦਦ ਮੰਗਣਗੇ, ਪਰ ਸਭ ਤੋਂ ਪਹਿਲਾਂ ਇਹ ਜ਼ਿੰਮੇਵਾਰੀ ਭਗਵੰਤ ਮਾਨ ਸਰਕਾਰ ਦੀ ਹੈ ਕਿ ਉਹ ਲੋਕਾਂ ਤੱਕ ਸਹੂਲਤਾਂ ਪਹੁੰਚਾਉਣ।
ਕਰੂਗਾ, ਬੀਜੇਪੀ ਪੰਜਾਬ ਆਪਣੀ ਕਾਰਵਾਈ ਕਰੂਗੀ। ਤੁਸੀਂ ਹਿੱਲੋ ਤਾਂ ਸਹੀ, ਕੋਈ ਇੱਕ ਪ੍ਰਾਇਰ ਅਸੈਸਮੈਂਟ ਤਾਂ ਲਓ, ਬਣਾਓ ਤਾਂ ਸਹੀ ਜਾ ਕੇ ਵੀ ਕਿੰਨਾ ਨੁਕਸਾਨ ਸਾਨੂੰ ਆ ਹੋਇਆ ਹੈ, ਕਿੰਨੀ ਫਸਲਾਂ ਡੁੱਬੀਆਂ। ਕੱਲੀ ਫਸਲ ਦੀ ਸੁਣ ਲਓ, ਜਿਹੜੀ ਗੱਲ ਦਾ ਮੈਂ ਕਹਿ ਰਿਹਾ, ਪੰਜਾਬੀ ਤਾਂ ਕੋਈ ਕਰ ਹੀ ਨਹੀਂ ਸੀ ਸਕਦਾ। ਕੇਜਰੀਵਾਲ ਸਾਹਿਬ ਟੈਕਸ ਦੇ ਮਾਹਿਰ ਹੋ ਸਕਦੇ ਆ ਸਾਹਿਬ, ਕਿਉਂਕਿ ਪੁਰਾਣੇ ਆਈਆਰਐਸ ਦੇ ਹੈ। ਸਿਸੋਦੀਆ ਜੀ ਨੂੰ ਕਹਿੰਦੇ ਸਕੂਲ ਦਾ ਬੜਾ ਰੈਵੋਲੂਸ਼ਨ, ਉਹ ਰੈਵੋਲੂਸ਼ਨ ਤਾਂ ਆਪਾਂ ਦੇਖ ਲਈ ਜਿਹੜਾ ਇਹਨਾਂ ਨੇ ਨਾਰੇ ਦਿੱਤੇ ਸੀ ਵੀ ਸਾਮ ਦਾਮ ਦੰਡ ਭੇਦ। ਇਹ ਜੇ ਮਾਸਟਰ ਹੈ ਤਾਂ ਫਿਰ ਅੱਗੇ ਪਤਾ ਨਹੀਂ ਕਿਹਦਾ ਚੇਲੇ ਉਹਨਾਂ ਦੇ ਜਾਣਗੇ, ਛੜਾ ਪਏ ਜੇ ਗੁਰੂ ਹੈ ਤਾਂ ਸਾਹਿਬ ਕਿੱਥੇ ਜਾ ਕੇ ਰੁਕਣਗੇ। ਤੀਜੇ ਸਤਿੰਦਰ ਜੈਨ ਜੀ ਹੈ, ਉਹਨਾਂ ਦੀ ਜਿਹੜੀ ਐਕਸਪਰਟੀਜ਼ ਹੈ, ਉਹ ਐਕਸਪਰਟੀਜ਼ ਹੈ ਉਹਨਾਂ ਦੀ ਹੈ ਐਕਸਾਈਜ਼ ਪਾਲਿਸੀ ਦੀ। ਉਹਨਾਂ ਨੂੰ ਨਹੀਂ ਪਤਾ ਵੀ ਜੇ ਆ ਪਾਣੀ ਉੱਥੇ ਖੜ ਗਿਆ ਤੇ ਨਾਲ ਇਹਦੇ ਜਿਹੜੀ ਸਿਲਟ ਇਕੱਠੀ ਹੋਈ ਹੈ ਸਾਹਿਬ, ਰੇਤਾ ਜਿਹੜਾ ਇਕੱਠਾ ਹੋਇਆ ਹੈ, ਨਾਲ ਤਾਂ ਝੋਨੇ ਦੀ ਫਸਲ ਗਈ, ਕਣਕ ਬੀਜੀ ਨਹੀਂ ਜਾਣੀ, ਉਹਦਾ ਹਿਸਾਬ ਕਿਤਾਬ ਕੌਣ ਕਰੂਗਾ? ਉੱਥੇ ਮੈਂ ਉੱਥੇ ਖੜਾ ਸੀ ਨਾਨਕਪੁਰਾ ਤੇ ਦੀ ਸਾਰੰਗਦੇਵ, ਉੱਥੇ ਬੀਬੀ ਇੱਕ ਆ ਕੇ, ਵੀਡੀਓ ਤੇ ਵੀ ਕਿਸੇ ਕੋਲ ਰਿਕਾਰਡ ਉਹਨਾਂ ਨੇ ਇਹ ਕਿਹਾ, ਦੇਖੋ ਸਾਡੀ 70,000 ਦਾ ਤਾਂ ਝੋਨਾ ਗਿਆ, ਕਣਕ ਸਾਡੇ ਇੱਥੇ ਬੀਜੀ ਨਹੀਂ ਜਾਣੀ, ਸਾਡਾ ਕੋਈ ਜਾ ਕੇ ਉਹਨਾਂ ਦੇ ਕੰਨਾਂ 'ਚ ਪਾਓ। ਮੈਂ ਕਿਹਾ ਬੀਬੀ ਜੀ, ਹੋਰ ਤਾਂ ਮੇਰੇ ਕੋਲ, ਮੈਂ ਕੋਈ ਇੱਥੇ ਝੂਠਾ ਲਾਰਾ ਤਾਂ ਦੇਣ ਆਇਆ ਨਹੀਂ, ਮੈਂ ਇਹਨਾਂ ਦੇ ਕੰਨਾਂ ਤੇ ਜ਼ਰੂਰ ਪਰਦੇ ਦੇ ਵਿੱਚ ਪਾੜੂੰਗਾ ਸਾਲਾ। ਤੁਸੀਂ ਕੋਈ ਪ੍ਰਪੋਜ਼ਲ ਬਣਾਓ ਭਗਵੰਤ ਮਾਨ ਜੀ, ਤੁਸੀਂ ਲਿਖੋ, ਪ੍ਰਪੋਜ਼ਲ ਬਣਾਓ, ਕੋਈ ਜਾ ਕੇ ਗੱਲ ਕਰੋ। ਮੈਂ ਨਹੀਂ ਕਹਿੰਦਾ ਮੈਨੂੰ ਲੈ ਜਾਓ ਨਾਲ ਕਿਸੇ ਨੂੰ, ਮੈਨੂੰ ਨਾ ਉਹਨਾਂ ਨੂੰ ਮੇਰੀ ਸਿਫਾਰਿਸ਼ ਦੀ ਲੋੜ, ਨਾ ਮੈਨੂੰ ਭਗਵੰਤ ਮਾਨ ਜੀ ਦੀ ਸਿਫਾਰਿਸ਼ ਦੀ ਲੋੜ ਸਾਹਿਬ। ਮੈਂ ਜਿਹੜਾ ਆਪਣਾ ਕੰਮ ਕਰਨਾ ਮੈਂ ਕਰੂੰਗਾ। ਮੈਂ ਆਪਣੇ ਤੌਰ ਤੇ ਪ੍ਰਧਾਨ ਮੰਤਰੀ ਜੀ ਨੂੰ ਆਪਣੇ ਕਪੈਸਿਟੀ 'ਚ as a president of BJP ਲਿਖੂੰਗਾ, ਪਰ ਮੈਂ ਸਮਝਦਾ ਜਿਹੜੀ ਪ੍ਰੋਜੈਕਟ ਪ੍ਰੋਪਰ ਬਣਾਈ ਜਾਵੇ, ਇੱਕ ਰਿਪੋਰਟ ਬਣਾਈ ਜਾਵੇ, ਪੰਜਾਬ ਦਾ ਕੀ ਹਾਲਾਤ ਹੋਏ ਹੈ, ਕੀ ਅੱਜ ਪ੍ਰਾਇਰ ਅਸੈਸਮੈਂਟ ਹੈ, ਕਿਉਂ ਅੱਜ ਤਾਈਂ ਤਾਂ ਆ ਖਤਰਾ ਅਜੇ ਨਿਬੜਿਆ ਨਹੀਂ।
4 ਦਿਨ ਫੇਰ ਆਹੀ ਹਾਲਾਤ ਦੱਸ ਰਹੀ ਹੈ, ਜਿਹੜੇ ਮੀਟੀਓਰੋਲੋਜੀ ਡਿਪਾਰਟਮੈਂਟ ਕਹਿ ਰਿਹਾ ਵੀ 4 ਦਿਨ ਹੋਰ ਬਰਸਾਤ ਹੋਊਗੀ। ਪਤਾ ਨਹੀਂ ਉੱਤੇ ਪਹਾੜਾਂ 'ਚ ਕਿੰਨਾ ਕੀ ਕੁਝ ਹੋ ਰਿਹਾ, ਉਹਦਾ ਉਹ ਜਾਣਨ, ਪਰ ਪੰਜਾਬ ਦੇ ਅੰਦਰ ਇਸੇ ਤਰ੍ਹਾਂ ਹੀ 4 ਦਿਨ ਦੀ ਹੋਰ ਜਿਹੜੀ ਆ ਹਾਲਾਤ ਬਣਦੇ ਜਾ ਰਹੇ ਹੈ, ਉਹਦੇ ਵਿੱਚ ਅਜੇ ਇਹ ਮਸਲਾ ਖਤਮ ਨਹੀਂ ਹੋਇਆ। ਅਜੇ ਵੀ ਜਾ ਕੇ ਸੰਭਾਲ ਲਓ, ਅਜੇ ਵੀ ਜਾ ਕੇ ਲੋਕਾਂ ਨੂੰ ਪਹੁੰਚਦੀ ਮਦਦ, ਰਾਸ਼ਨ, ਆ ਜਿਹੜੇ ਆ ਖੇਡਾਂ ਕਰਨੀਆਂ ਬੰਦ ਕਰਨ ਸਾਹਿਬ। ਮੈਂ ਕੋਈ ਇੱਥੇ ਚੁਟਕਲਿਆਂ ਦੇ ਵਿੱਚ ਨਹੀਂ ਪੈਣਾ ਚਾਹੁੰਦਾ ਵੀ ਉਹਨਾਂ ਨੇ ਪਹਿਲਾਂ ਕੀ ਕਿਹਾ ਸੀ ਤੇ ਕਾਹਦੇ ਮੁਆਵਜ਼ੇ ਦਊਂਗਾ ਕਿ ਨਾ ਮੁਆਵਜ਼ੇ ਦਊਂਗਾ। ਇੱਕ ਪ੍ਰੋਪਰ ਪ੍ਰੋਸੀਜਰ ਹੈ ਹਰੇਕ ਕੰਮ ਦਾ, ਪਹਿਲੀ ਵਾਰੀ ਨਹੀਂ ਹੋ ਰਿਹਾ, ਉਹਦਾ ਕਰੋ। But this is extraordinary situation which calls for extraordinary measures. ਪਰ ਮੈਜਰ ਦਾ ਪ੍ਰੋਸੈਸ ਕੌਣ ਚਾਲੂ ਕਰੂਗਾ? ਸਰਕਾਰ ਕਰੂਗੀ ਸਭ। ਉਹ ਕਰਨ। ਅਸੀਂ ਆਪਣੇ ਤਰਫੋਂ we stand in solidarity with Punjab, ਸਾਰਾ ਪੰਜਾਬ। ਮੈਂ ਅੱਜ ਜੇ ਦੂਜੇ ਸਾਥੀਆਂ ਦੇ ਬਿਹਾਫ ਤੇ ਵੀ ਕਵਾਂ ਤੇ ਇੰਨਾ ਕੁ ਤਾਂ ਮੈਂ ਕਹਿ ਸਕਦਾ ਵੀ ਅੱਜ ਮੇਰੇ ਖਿਆਲ 'ਚ ਕੋਈ ਵੀ ਰਾਜਨੀਤਿਕ ਪਾਰਟੀ ਇਸ 'ਚ ਰਾਜਨੀਤੀ ਨਹੀਂ ਕਰੂਗੀ, ਸਾਰੇ ਨਾਲ ਖੜੇ ਵੀ ਸਰਕਾਰ ਆਪਣਾ ਕੰਮ ਕਰੇ, ਰਾਜਨੀਤੀ ਅਸੀਂ ਬਾਅਦ 'ਚ ਨਿਬੜ ਲਾਂਗੇ। ਪਰ ਬੀਜੇਪੀ ਇਸ ਗੱਲ ਵਾਸਤੇ ਬਿਲਕੁਲ ਕਲੀਅਰ ਹੈ ਸਾਹਿਬ, ਅਸੀਂ ਪੰਜਾਬ ਦੇ ਨਾਲ ਖੜੇ ਹਾਂ। ਆਪਣੇ ਤਰਫੋਂ ਵੀ ਮੈਂ ਪ੍ਰਧਾਨ ਮੰਤਰੀ ਜੀ ਨੂੰ ਰਿਕੁਐਸਟ ਕਰੂੰਗਾ ਤਾਂ ਕਿ ਉਹ ਆ ਕੇ ਇਹਦਾ ਸਥਿਤੀ ਦਾ ਜਾਇਜ਼ਾ ਲੈਣ, ਕੋਈ ਟੀਮ ਭੇਜਣ, ਕਿਸੇ ਨੂੰ ਇੱਥੇ ਭੇਜਣ, ਉਹ ਵੀ ਦੇਖਣ। ਪਰ ਪਹਿਲਾ ਜਿਹੜਾ ਜ਼ਿੰਮੇਵਾਰੀ ਹੈ, ਉਹ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੈ, ਭਗਵੰਤ ਮਾਨ ਜੀ ਦੀ ਹੈ। ਆਹ ਨਾ ਕਹਿਣ ਵੀ ਮੈਂ ਹੈਲੀਕਾਪਟਰ ਦੇਤਾ ਜੀ, ਆਹ ਇਸ ਚੋਂ ਫੂਡ ਪੈਕੇਟ ਵੰਡ ਦਿਓ। ਸਭ ਹੈਲੀਕਾਪਟਰ ਤਾਂ ਏਅਰ ਫੋਰਸ ਦੇ ਤੁਰੇ ਫਿਰਦੇ ਆ। ਗੁਰਦਾਸਪੁਰ ਚ ਮੈਂ ਸਵੇਰੇ ਜਾ ਕੇ ਆਇਆ, ਪਠਾਨਕੋਟ, ਉੱਥੋਂ ਉਹਨਾਂ ਨੇ ਸੀਆਰਪੀਐਫ ਵਾਲੇ ਕੱਢੇ ਹੈ, ਸਕੂਲ ਚੋਂ ਬੱਚੇ ਉਹਨਾਂ ਨੇ ਕੱਢੇ ਹੈ। ਹਰੇਕ ਦੇਖੋ, ਕੇਂਦਰ ਸਰਕਾਰ ਦੇ ਦਰਵਾਜ਼ੇ ਖੁੱਲ੍ਹੇ ਹੈ ਸਾਹਿਬ, ਮੈਂ ਬਾਰ-ਬਾਰ ਕਹਿ ਰਿਹਾ, ਸੁਨੀਲ ਦੀ ਲੋੜ ਨਹੀਂ, ਪਰ ਕੋਈ ਜਾ ਕੇ ਕੁੰਡੀ ਖੜਕਾਊਗਾ ਤਾਂ ਸਹੀ ਵੀ ਸਾਨੂੰ ਇਸ ਚੀਜ਼ ਦੀ ਲੋੜ ਹੈ। ਦਿੱਲੀ ਤਾਂ ਫੇਰ ਵੀ ਦੂਰ ਹੈ। ਮੈਂ ਹਰਿਆਣੇ ਤੋਂ ਮੁੱਖ ਮੰਤਰੀ ਨੇ ਕੀ ਕਿਹਾ ਵੀ ਦੱਸੋ ਭਗਵੰਤ ਮਾਨ ਜੀ, ਕਿਸ ਗੱਲ ਦੀ ਚੀਜ਼ ਦੀ ਲੋੜ ਹੈ, ਦੱਸੋ। ਕਹਿੰਦੇ ਜੀ ਪੁੱਛੀਦਾ ਥੋੜ੍ਹਾ ਹੁੰਦਾ, ਤੁਸੀਂ ਦੱਸੋ ਤਾਂ ਸਹੀ ਵੀ ਤੁਹਾਡੇ ਕੋਲ ਪੈਟਰੋਲ ਮੁੱਕ ਗਿਆ ਤਾਂ ਪੈਟਰੋਲ ਭਿਜਵਾ ਦਿੰਦੇ ਆ, ਪੈਸੇ ਚਾਹੀਦੇ ਤੇ ਪੈਸੇ ਭਿਜਵਾ ਦਿੰਦੇ ਆ, ਕੋਈ ਉੱਥੇ ਦੀ ਐਨਡੀਆਰਐਫ ਦੀ ਟੀਮ ਭੇਜਣੀ ਆ, ਉਹ ਭੇਜ ਦੇਣਗੇ, ਕੋਈ ਬੋਲੋ ਤਾਂ ਸਹੀ। ਕਹਿੰਦੇ ਮੈਂ ਮੰਗਦਾ ਨਹੀਂ। ਭਗਵੰਤ ਮਾਨ ਜੀ, ਆ ਜਦੋਂ ਲੀਡਰੀ ਕਰਦੇ ਹੋ ਨਾ, ਲੋਕਤੰਤਰ ਦਾ ਬਹੁਤ ਵੱਡੀ ਗੱਲ ਆ, ਟਾਈਮ ਭੰਨਣ ਵਾਸਤੇ ਵੋਟ ਮੰਗਣ ਭੇਜਦੇ ਆ ਘਰਾਂ ਦੇ ਵਿੱਚ, ਵੋਟ ਮੰਗਣ ਤਾਂ ਜਾ ਵੜੇ। ਹੁਣ ਜਿਨ੍ਹਾਂ ਤੋਂ ਵੋਟਾਂ ਲਈਆਂ ਉਹਨਾਂ ਦੇ ਵਾਸਤੇ ਤੁਹਾਡੇ ਤੋਂ ਆਹ ਨਹੀਂ ਮੰਗਿਆ ਜਾਂਦਾ ਵੀ ਤੁਹਾਨੂੰ ਕਿਸ ਚੀਜ਼ ਦੀ ਲੋੜ ਹੈ। ਫਿਰ ਸਾਮ ਦਾਮ ਦੰਡ ਭੇਦ ਸਾਰਾ ਕੁਝ ਲਾ ਕੇ ਕਰੋ ਇੰਤਜ਼ਾਮ। ਉਹਨਾਂ ਨੂੰ ਪੁੱਛ ਲਓ ਕਿਹੜੇ ਸਾਮ ਦਾਮ ਦੰਡ ਭੇਦ ਨਾਲ ਆ ਪਾਣੀ ਬੰਦ ਹੋ ਸਕਦਾ, ਉਹਨਾਂ ਦਾ ਪਾਣੀ ਕਢਾਉਣ ਦਾ, ਫਸਲਾਂ ਦਾ ਮੁਆਵਜ਼ੇ ਦੀ ਤੇ ਗਰੀਬਾਂ ਨੂੰ ਅੱਜ ਜਿਹੜੀ ਜਿਸ ਕਿਸਮ ਦੀ ਲੋੜ ਹੈ ਉਹਦਾ ਕਰਨ, ਪ੍ਰਪੋਜ਼ਲ ਬਣਾਉਣ, ਇੱਕ ਪੂਰਾ ਪ੍ਰੋਜੈਕਟ ਬਣਾ ਕੇ ਦੇਣ। ਕਿਸੇ ਦੀ ਵੀ ਲੋੜ ਹੈ, ਸਾਰੇ ਮੇਰੇ ਖਿਆਲ ਪੂਰੀ ਆਲ ਪਾਰਟੀ ਜਾਣ ਨੂੰ ਵੀ ਤਿਆਰ ਹੋ ਜਾਣਗੀਆਂ, ਪਰ ਇਸ ਗੱਲ ਨੂੰ ਫੌਰੀ ਤੌਰ ਤੇ ਕਰਨ ਤੇ ਲੋਕਾਂ ਨੂੰ ਬਣਦੀ ਮਦਦ ਪਹੁੰਚਾਉਣ, ਤਾਂ ਇਸ ਸਾਰੀ ਗੱਲ ਦਾ ਫਾਇਦਾ ਹੈ, ਨਹੀਂ ਤਾਂ ਇੱਕ ਅਰਦਾਸ ਤਾਂ ਸਾਰੇ ਕਰ ਲਾਂਗੇ ਸਾਹਿਬ। ਜਿਹੜੇ ਕਈ ਸਾਥੀਆਂ ਨੇ ਇੱਥੇ ਕਿਹਾ, ਕਹਿੰਦੇ ਮੰਤਰੀ ਸਾਹਿਬ ਦਾ ਵੀ ਨਾਮ ਲਿਓ। ਹੁਣ ਤੱਕ ਅੱਜ ਕੱਲ੍ਹ ਬਿਨਾਂ ਮਹਿਕਮੇ ਹੈ ਕਿ ਹੈ ਮਹਿਕਮਾ ਉਹਨਾਂ ਕੋਲ, ਧਾਰੀਵਾਲ ਸਾਹਿਬ ਕੋਲ। ਕੱਲ੍ਹ ਉੱਥੇ ਕਹਿ ਨਹੀਂ, ਅੱਛਾ, I believe ਮੈਂ ਕਿ ਬਿਨਾਂ ਮਹਿਕਮੇ ਵਾਲੇ ਬਣਾ ਰੱਖੇ ਸ਼ਾਇਦ।
ਉਹ ਵੀ ਉਹਨੂੰ ਪਤਾ ਨਹੀਂ ਹੈਗਾ।
ਸਭ ਦੇਖੋ, ਸਭ ਪਹਿਲਾਂ ਵੀ ਇੱਕ ਮਹਿਕਮਾ ਸੀਗਾ ਨਾ ਉਹਨਾਂ ਕੋਲ ਸੀਗਾ ਮਹਿਕਮਾ, ਉਸ ਕਿਸਮ ਦਾ ਕੋਈ ਰਹਿ ਗਿਆ ਹੋਵੇ। ਇਸ ਕਰਕੇ ਉਹਨਾਂ ਨੇ ਕੱਲ੍ਹ ਕਹਿ ਕੇ ਵੀ ਮੈਂ ਅਰਦਾਸ ਕਰੂੰਗਾ। ਅਰਦਾਸ ਤਾਂ ਸਾਰਾ ਪੰਜਾਬ ਕਰ ਰਿਹਾ ਸਾਹਿਬ, ਕਿਉਂਕਿ ਆਹ ਜਿਹੜੀ ਹੈ ਪ੍ਰਕਿਰਤਿਕ ਆਪਦਾ ਸਾਰਾ ਕਰ ਰਿਹਾ, ਸਰਕਾਰ ਦਾ ਕਰਨ ਵਾਲਾ ਕੰਮ ਹੈ ਸਾਹਿਬ। ਭਗਵੰਤ ਮਾਨ ਜੀ ਕਿਤੇ ਅਰਦਾਸ ਵਾਲੇ ਪਾਸੇ ਨਾ ਪੈ ਜਾਣ, ਕੰਮ ਕਰਕੇ ਦੇਣ, ਆਪਣੀ ਜ਼ਿੰਮੇਵਾਰੀ ਨਿਭਾਉਣ। ਇਸ ਕਰਕੇ ਮੈਂ ਅੱਜ ਤੁਹਾਡੇ ਕੋਲ।